ਨਾ ਇਹਨਾਂ ਸਾਧਾਂ ਦੀ ਆਪਾਂ ਜੁੱਤੀਆਂ ਚੱਟੀਏ, ਇਹਨਾਂ ਦੀਆਂ ਪਖੰਡੀ ਸਾਧਾਂ ਦੀਆਂ। ਗੱਲ ਨਹੀਂ ਸੀ ਨਾ ਤੇ ਉਹਨਾਂ ਨੇ ਇਸ ਵਿਸ਼ੇ ਤੇ ਮਾਫੀ ਮੰਗੀ ਸੀਗੀ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਨਹੀਂ ਲਾਵਾਂਗਾ ਕਦੀ ਜਾਂ ਸੋਫਾ ਨਹੀਂ ਲਾਵਾਂਗਾ। ਬਾਬਾ ਸੁਖਦੇਵ ਸਿੰਘ ਭੁੱਚੋ ਵਾਲਿਆਂ ਦਾ ਚੱਲਦਾ ਪਿਆ ਸੀਗਾ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾਉਣ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਪਤਾ ਹੈ ਕਿ ਕਈ ਪੰਥ ਦੇ ਮਸਲੇ ਚੱਲਦੇ ਪਏ ਆ ਤੇ ਸਾਰਿਆਂ ਨੂੰ ਆਪਾਂ ਨੂੰ ਬੜਾ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਪੰਥ ਬੜਾ ਵੱਡਾ ਹੈ। ਸਾਡੇ ਲਈ ਗੁਰੂ ਗ੍ਰੰਥ ਸਾਹਿਬ ਸਭ ਤੋਂ ਉੱਚਾ ਸੁੱਚਾ ਸਾਡਾ ਗੁਰੂ ਆ, ਕਿਉਂਕਿ ਉਹਦਾ ਸਤਿਕਾਰ ਬੜਾ ਬਹਾਲ ਰੱਖਣਾ ਹੈ। ਆ ਦੋ ਤਿੰਨ ਦਿਨ ਤੋਂ ਸਾਨੂੰ ਬਾਹਰ ਤੋਂ ਬੜੀਆਂ ਕਾਲਾਂ ਆ ਰਹੀ ਹੈ, ਦੇਸ਼ਾਂ ਵਿਦੇਸ਼ਾਂ ਤੋਂ ਵੀ, ਪੰਜਾਬ ਚੋਂ ਵੀ, ਕਿਉਂਕਿ ਜਿਹੜਾ ਮੁੱਦਾ ਤੇ ਜਾਂ ਚੌਥੇ ਪੋੜੇ ਵਾਲਾ ਮਸਲਾ, ਕਿਉਂਕਿ ਸਾਨੂੰ ਜਿੰਨੀਆਂ ਵੀ ਬਾਹਰੋਂ ਕਾਲਾਂ ਆ ਰਹੀ ਹੈ ਜਾਂ ਸੱਜਣਾ ਮਿੱਤਰਾਂ ਦੀ ਹੈ ਜੀ ਵੀ ਤੁਸੀਂ ਮੁੱਦਾ ਇਹ ਖਤਮ ਕਿਉਂ ਕਰਤਾ, ਵੀ ਸੰਗਤ ਤੁਹਾਡੇ ਨਾਲ ਆ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਵਿੱਚ ਸ਼ਤਾਬਦੀ ਆ ਰਹੀ ਆ, ਉਹਦੇ ਕਰਕੇ ਸਿੰਘ ਸਾਹਿਬ ਨਾਲ ਵੀ ਗੱਲਬਾਤ ਹੋਈ ਸੀਗੀ ਵੀ ਸ਼ਤਾਬਦੀ ਕਰਕੇ ਤੁਸੀਂ ਜਿਵੇਂ ਚੱਲਦਾ ਚੱਲ ਲੈਣ ਦਿਓ, ਦੋ ਚਾਰ ਦਿਨ ਦੀ ਗੱਲ ਹੈ, ਸ਼ਤਾਬਦੀ ਲੰਘ ਜਾਣ ਦਿਓ, ਉਸ ਤੋਂ ਬਾਅਦ ਸਾਰੇ ਮਸਲੇ ਦਾ ਹੱਲ ਲੰਘੇਗਾ, ਸਾਰੇ ਮਸਲੇ ਦਾ ਹੱਲ ਹੋਏਗਾ। ਕਿਉਂਕਿ ਕੋਈ ਛੋਟੀ ਮੋਟੀ ਗੱਲ ਨਹੀਂ ਸੀ, ਨਾ ਤੇ ਉਹਨਾਂ ਨੇ ਇਸ ਵਿਸ਼ੇ ਤੇ ਮਾਫੀ ਮੰਗੀ ਸੀਗੀ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਨਹੀਂ ਲਾਵਾਂਗਾ ਕਦੀ ਜਾਂ ਸੋਫਾ ਨਹੀਂ ਲਾਵਾਂਗਾ। ਤੇ ਜਿਹੜਾ ਚੌਥੇ ਪੋੜੇ ਵਾਲਾ ਮਸਲਾ ਸੀ ਉਹ ਵੀ ਤੁਹਾਨੂੰ ਪਤਾ ਉੱਥੇ ਹੀ ਖੜਾ ਹੈ ਵੀ ਹਰਿਮੰਦਰ ਸਾਹਿਬ 'ਚ ਚੌਥਾ ਪੋੜਾ ਹੁੰਦਾ ਹੈ। ਸਾਨੂੰ ਉਸ ਇਲਾਕੇ ਦੀ ਸੰਗਤ ਦੇ ਬੜੇ ਫੋਨ ਆ ਰਹੇ ਆ, ਭੁੱਚੋ ਏਰੀਏ ਦੇ ਜਿਹੜੇ ਗਰੀਬ ਲੋਕ ਆ, ਕਹਿੰਦੇ ਵੀ ਬਹੁਤ ਬੁਰਾ ਹਾਲ ਸੀਗਾ ਉੱਥੇ, ਲੰਗਰਾਂ ਦੇ ਭਾਂਡਿਆਂ ਤੇ ਲਿਖਣਾ ਜਾਂ ਜਾਤ ਪਾਤ ਦਾ ਬੜਾ ਵੱਡਾ ਮਸਲਾ ਸੀ, ਦੋ ਬਾਟਿਆਂ ਦਾ ਬੜਾ ਮਸਲਾ ਸੀਗਾ। ਵੀ ਜੇ ਬਾਬਾ ਜੀ ਦੇ ਬਵੰਜਾ ਸਕੂਲ ਏ, ਉਹਨਾਂ 'ਚ ਜਿਹੜੇ ਬਹੁਤ ਗਰੀਬ ਲੋਕ, ਉਹਨਾਂ ਦੇ ਬੱਚੇ ਤਾਂ ਉੱਥੇ ਪੜ੍ਹਾਏ ਨਹੀਂ ਜਾਂਦੇ ਹੈਗੇ, ਗਰੀਬ ਲੋਕਾਂ ਦੇ ਬੱਚੇ ਨਹੀਂ ਪੜ੍ਹਾਏ ਜਾਂਦੇ। ਇੱਕ ਤੁਹਾਨੂੰ ਹੋਰ ਦੱਸਦਾ, ਸਾਡਾ ਇੱਕ ਚੈਨਲ ਆ Gurmat T V channel, Gurmat T V channel California ਤੋਂ,
Gurmat T V California America.
ਜਾਗਦੀ ਜ਼ਮੀਰ ਵਾਲੇ ਆ, ਗੁਰਮਤ ਟੀਵੀ ਚੈਨਲ ਕੈਲੀਫੋਰਨੀਆ ਤੋਂ, ਉਹਨਾਂ ਸਾਡੇ ਭਰਾਵਾਂ ਦੀ ਬੜੀ ਜਾਗਦੀ ਜ਼ਮੀਰ ਦੇਖੀ ਮੈਂ।
ਟੀਵੀ
ਤਿੰਨ ਚਾਰ ਦਿਨ ਦੇ ਇਸ ਵਿਸ਼ੇ ਤੇ ਬਹੁਤ ਸੋਹਣੀਆਂ ਵੀਡੀਓ ਪਾ ਰਹੇ ਆ ਵੀ ਆਪਾਂ ਸਿੱਖ ਬਣ ਕੇ ਸਿੱਖੀ 'ਚ ਰਹਿ ਕੇ ਇਹਨਾਂ ਪਖੰਡੀ ਬਾਬਿਆਂ ਨੇ ਜਿਹੜਾ ਕਿ ਸਿੱਖੀ ਦਾ ਘਾਣ ਕੀਤਾ ਹੈ, ਜਿੱਥੇ ਜਿੱਥੇ ਸਾਡੇ ਗੁਰੂ ਘਰ ਸੀ ਵੱਡੇ ਵੱਡੇ ਇਤਿਹਾਸਕ, ਉੱਥੇ ਉੱਥੇ ਇਹਨਾਂ ਨੇ ਜਾਣ ਕੇ ਠਾਠਾਂ ਬਣਾਈਆਂ, ਕਿਉਂਕਿ ਸਾਡੀਆਂ ਮਰਜ਼ਾਦਾ ਦਾ ਘਾਣ ਕੀਤਾ ਇਹਨਾਂ ਨੇ ਬੜਾ ਵੱਡਾ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੰਥ ਖਾਲਸਾ ਸਾਜ ਕੇ ਜਾਤ ਪਾਤ ਤੋਂ ਖਾਲਸੇ ਨੂੰ ਮੁਕਤ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਦਾ ਐਡਾ ਵੱਡਾ ਸਤਿਕਾਰ ਕੀਤਾ ਵੀ ਕੋਲ ਕੋਈ ਉਹਦੇ ਬਹਿ ਨਹੀਂ ਸਕਦਾ, ਤੇ ਇਹਨਾਂ ਪਖੰਡੀ ਸਾਧਾਂ ਨੇ ਉਹਦੇ ਬਰਾਬਰ ਕੁਰਸੀਆਂ ਲਾਈਆਂ। ਥੋੜੇ ਦਿਨ ਬਾਅਦ ਵੀਡੀਓ ਆ ਰਹੀ ਸੀ, ਸੋਫਾ ਲਾ ਕੇ ਫੁੱਲ ਲਾ ਕੇ ਬੈਠਾ ਬਾਬਾ ਫੁੱਲਾਂ ਤੇ ਸੋਫੇ ਤੇ। ਸਾਡੀਆਂ ਲੋਕਾਂ ਦਾ ਦਿਮਾਗ ਖਰਾਬ ਹੋ ਗਿਆ, ਜਨਾਨੀਆਂ ਦਾ ਦਿਮਾਗ ਖਰਾਬ ਹੋ ਗਿਆ, ਜਿਹੜੇ ਇਹਨਾਂ ਸਾਧਾਂ ਦੀਆਂ ਜੁੱਤੀਆਂ ਚੱਟਦੇ ਆ। ਦੇਖੋ, ਅਸੀਂ ਜਾਗਦੀ ਜ਼ਮੀਰ ਵਾਲੇ ਆ, ਜਿਵੇਂ ਕੈਲੀਫੋਰਨੀਆ ਵਾਲਾ ਚੈਨਲ, ਉਹਨਾਂ ਨੇ ਬੜੀ ਧੱਕ ਪਾਈ, ਬਹੁਤ ਸੋਹਣਾ ਕਰਨ ਦੇ ਉਹ, ਉਹ ਕੋ ਸੱਚ ਤੇ ਬੋਲਦੇ ਆ। ਸੱਚ ਤੇ ਬੋਲਣਾ ਬੜਾ ਔਖਾ। ਸਾਡੇ ਵੇਖ ਲਓ ਪੰਜਾਬ 'ਚ ਕਿਹੜੇ ਕਿਹੜੇ ਢਾਡੀ ਪ੍ਰਚਾਰਕ ਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਜਦੋਂ ਸਟੇਜ ਤੇ ਉਹ ਬੋਲਦੇ ਨਾ ਤੇ ਧਰਤੀ ਹਿਲਦੀ ਹੈ ਵੀ ਕੋਈ ਢਾਡੀ ਜਥਾ ਲੱਗਿਆ ਹੈ। ਬੜੇ ਕੀਰਤਨੀਏ ਜਥੇ ਲੱਗੇ ਹੁੰਦੇ ਆ, ਸਾਡੇ ਨਿਹੰਗ ਸਿੰਘ ਜਥੇਬੰਦੀਆਂ ਦੇ ਬੜੇ ਮੁਖੀ ਆ, ਪਰ ਇੱਥੇ ਆ ਕੇ ਸਾਰਿਆਂ ਨੇ ਗੁੱਡਨੇ ਟੇਕ ਤੇ ਸਾਧ ਦੇ ਚਰਨਾਂ 'ਚ। ਅਸੀਂ ਤਿਆਰ ਬਰ ਤਿਆਰ ਖੜੇ ਆ। ਇਸ ਪਖੰਡੀ ਸਾਧ ਨੂੰ ਆਪਾਂ ਵਾਹਣੇ ਪਾਉਣਾ ਸਾਰਿਆਂ ਨੇ। ਤਕੜੇ ਹੋ ਸਾਰੇ ਆਪਾਂ, ਜਿੱਥੇ ਆਪਾਂ ਕੁਰਸੀ ਦਾ ਮਸਲਾ ਹੱਲ ਕਰਾਉਣਾ ਵੀ ਅੱਜ ਤੋਂ ਬਾਅਦ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਵੀ ਕੋਈ ਵੀ ਗੁਰੂ ਘਰ 'ਚ ਕੁਰਸੀ ਨਹੀਂ ਲੱਗ ਸਕਦੀ। ਇਹ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹੀ ਬੈਠਾ ਸੀ ਸਾਧ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀਆਂ ਸੋਫਿਆਂ ਤੱਕ ਲਾਇਆ ਸਾਧ ਨੇ। ਤੇ ਕਦੀ ਵਿਆਹ ਦੇ ਸੁਪਨੇ ਆ ਰਹੇ ਸੀ ਇਹਨੂੰ, ਕਦੀ ਗਾਣੇ ਗਾ ਗਾ ਸੁਣਾਉਂਦਾ ਹੈ। ਤੇ ਉਹੋ ਜਿਹੇ ਲੋਕ, ਐਡੀ ਜ਼ਮੀਰ ਮਰੀ ਹੋਈ ਆ, ਜਿਹੜੇ ਅੱਜ ਵੀ ਉਹ ਸਾਧ ਨੂੰ ਕਹਿ ਰਹੇ ਬੱਲੇ ਬੱਲੇ, ਇਹੋ ਜਿਹੇ ਬਾਬਾ ਹੀ ਕੋਈ ਨਹੀਂ। ਯਾਰ ਕਿਹੜੇ ਕਿਹੜੇ ਸ਼ਹੀਦ ਹੋਏ ਆ ਸਾਡੇ ਜੇ, ਭਾਈ ਮਣੀ ਸਿੰਘ ਵਰਗੇ, ਭਾਈ ਤਾਰੂ ਸਿੰਘ ਵਰਗੇ, ਬਾਬੇ ਬੰਦੇ ਬਹਾਦਰ ਵਰਗੇ, ਜਿਨ੍ਹਾਂ ਨੇ ਨਿੱਕੇ ਨਿੱਕੇ ਬੱਚਿਆਂ ਦੇ ਕਲੇਜੇ ਮੂੰਹ 'ਚ ਪਾਏ ਆ। ਤੇ ਤੁਸੀਂ ਇਹਨਾਂ ਪਖੰਡੀ ਸਾਧਾਂ ਕੋਲੋਂ ਕੀ ਮਿਲਣਾ ਤੁਹਾਨੂੰ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਾਰਸ ਬਣੋ। ਇਸ ਕਰਕੇ ਆਪਾਂ ਸਾਰੇ ਤਕੜੇ ਹੋਈਏ। ਖਾਲਸਾ ਪੰਥ ਨੂੰ ਕਿਸੇ ਦਾ ਨਾ ਡਰ ਨਾ ਭੋ, ਖਾਲਸਾ ਚੜ੍ਹਦੀ ਕਲਾ ਦੇ ਵਿੱਚ ਆ। ਇਸ ਸਾਧ ਤੋਂ ਆਪਾਂ ਜਿਹੜੇ ਪਖੰਡਵਾਦ ਦਾ ਹਿਸਾਬ ਲੈਣਾ, ਜਿਹੜਾ ਇਹਨੇ ਚੌਥੇ ਪੌੜੀ ਵਾਲੀ ਗੱਲ ਕਹੀ ਸੀ ਵੀ ਪਹਿਲੋਂ ਚੌਥੇ ਪੌੜਾ ਹਰਮੰਦਰ ਸਾਹਿਬ ਦੇ ਵਿੱਚ ਸੀਗਾ, ਉਹ ਅਕਾਲ ਤਖਤ ਸਾਹਿਬ ਤੇ ਅਸੀਂ ਲਿਖਤੀ ਪੱਤਰ ਭੇਜਿਆ ਹੈ ਤੇ ਨਾਲ ਕੁਰਸੀ ਵਾਲਾ ਵੀ ਕੁਰਸੀ ਨਹੀਂ ਲੱਗਣ ਦੇਵਾਂਗੇ, ਉੱਥੇ ਮਾਫੀ ਮੰਗਣੀ ਪੈਣੀ ਇਹਨੂੰ। ਇਹ ਹਿਸਾਬ ਲੈਣਾ, ਸਾਰੇ ਤਕੜੇ ਹੋਇਓ। ਛੇਤੀ ਤੋਂ ਛੇਤੀ ਅਸੀਂ ਸਤਾਵਲੀ ਵਿੱਚ ਆ ਕੋਲ ਦੇਣੀ ਬੜੀ ਤਕੜੀ, ਆਪਾਂ ਚੜ੍ਹਦੀ ਕਲਾ 'ਚ ਅਕਾਲ ਤਖਤ ਸਾਹਿਬ ਤੇ ਵੀ ਗੱਲ ਕਰਨੀ ਆ ਤੇ ਸਾਰਿਆਂ ਨੇ ਤਕੜੇ ਹੋ ਗਏ, ਕਿਉਂਕਿ ਜੇ ਅੱਜ ਇਹ ਸਾਧ ਕੁਰਸੀ ਲਾਈ ਗਏ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ, ਕੱਲ ਨੂੰ ਹਜ਼ਾਰਾਂ ਕੁਰਸੀਆਂ ਹੋਰ ਲੱਗਣੀਆਂ, ਇੱਥੇ ਨਹੀਂ ਗੱਲ ਖੜਨੀ। ਤੇ ਜਿਹੜਾ ਚੌਥੇ ਪੋੜੇ ਵਾਲਾ ਮੁੱਦਾ ਹੈ ਨਾ, ਜਿਹੜੇ ਵੀ ਜਾਗਦੀ ਆ ਜ਼ਮੀਰਾਂ ਵਾਲੇ ਸਾਡੇ ਭਰਾ ਨੇ, ਇੱਥੇ ਕੋਈ ਜਾਤ ਦਾ ਮੁੱਦਾ ਨਹੀਂਗਾ, ਇੱਥੇ ਜਾਤ ਨਹੀਂ ਵਿੱਚ ਫਸਾਉਣੀ, ਇੱਥੇ ਉਹ ਫਸਾਉਣਾ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਜ਼ਾਦਾ ਖੰਡਨ ਕੀਤੀ ਇਹਨਾਂ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿਧਾਂਤ ਤੋੜੇ ਇਹਨਾਂ ਨੇ। ਇਸ ਕਰਕੇ ਸਾਰੇ ਆਪਾਂ ਤਕੜੇ ਹੋਈਏ ਤੇ ਚੜ੍ਹਦੀ ਕਲਾ 'ਚ ਰਹਿ ਕੇ ਪਖੰਡਵਾਦ ਦੇ ਆਪਾਂ ਨੱਥ ਪਾਉਣੀ ਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜਿਹੜੀ ਚੱਲਦੀ ਹੋਈ ਮਰਜ਼ਾਦਾ ਆਪਾਂ ਬਹਾਲ ਰੱਖਣੀ ਬੜੀ ਚੜ੍ਹਦੀ ਕਲਾ ਦੇ ਵਿੱਚ। ਇਸ ਕਰਕੇ ਸਾਰੇ ਇਹ ਨਾ ਸੋਚਿਓ, ਸਾਰੇ ਫੋਨ ਕਰਨ ਦੇ ਵਾਰ-ਵਾਰ, ਬਾਬਾ ਜੀ ਇਹ ਸਾਧ ਵਾਲੇ ਮਸਲੇ ਦਾ ਕੀ ਬਣਿਆ, ਵੀ ਇਹਨੇ ਤੇ ਮਾਫੀ ਨਹੀਂ ਮੰਗੀ ਕੁਰਸੀ ਵਾਲੇ ਮਸਲੇ ਤੇ, ਦੋ ਬਾਟੇ ਵਾਲੇ ਮਸਲੇ ਤੇ ਕੋਈ ਗੱਲ ਨਹੀਂ ਹੋਈ, ਕਿਉਂਕਿ ਸਾਰੀ ਆਪਣੀ ਪੰਥ ਦੇ ਨਾਲ ਵਿਚਾਰ ਹੋਣ ਦੀ ਸਾਰੇ ਦੇ ਨਾਲ। ਅਕਾਲ ਤਖਤ ਸਾਹਿਬ ਤੇ ਵੀ ਆਪਣੀ ਗੱਲਬਾਤ ਚੱਲਦੀ ਪਈ ਏ। ਸਤਾਵਲੀ ਕਰਕੇ ਥੋੜਾ ਜਿਹਾ ਮਾਹੌਲ ਠੰਡਾ ਏ। ਸਾਧ ਦੀ ਆਪਾਂ ਇਹਦੀ ਵਾਣੀ ਪਾਉਣਾ ਇਹਨਾਂ ਨੂੰ ਆਪਾਂ, ਜਿਹੜੇ ਪਖੰਡ ਕਰਦੇ ਨੇ, ਜਿਹੜੇ ਦੋ ਬਾਟੇ ਜਾਤ ਪਾਤ ਮੁੱਦਾ, ਸਿੱਖੀ ਚੋਂ ਜਾਤ ਖਤਮ ਕਰਨੀ ਆਪਾਂ। ਜੇ ਆਪਾਂ ਸਿੱਖ ਬਣ ਕੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿੰਘ ਬਣ ਕੇ, ਸਾਡੇ 'ਚ ਜਾਤ ਵਾਲਾ ਧੌਣ 'ਚ ਕਿੱਲਾ ਰਹਿ ਗਿਆ ਤੇ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਜ਼ਾਦਾ ਖਤਮ ਹੋ ਜਾਊਗੀ। ਅੱਜ ਤਕੜੇ ਹੋ ਜਾਗਦੀ ਹੈ ਜ਼ਮੀਰਾਂ ਵਾਲਿਓ, ਜ਼ਮੀਰਾਂ ਜਗਾ ਲਓ ਨਾ ਇਹਨਾਂ ਸਾਧਾਂ ਦੀ ਆਪਾਂ ਜੁੱਤੀਆਂ ਚੱਟੀਏ ਇਹਨਾਂ ਦੀਆਂ ਪਖੰਡੀ ਸਾਧਾਂ ਦੀਆਂ। ਅੱਜ ਆਪਾਂ ਇਹੋ ਜਿਹੇ ਪਖੰਡੀ ਸਾਧਾਂ ਨੂੰ ਜਿਹੜੇ ਜਾਤ ਪਾਤ ਕਰਦੇ ਆ, ਦੋ ਬਾਟੇ ਕਰਦੇ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਜ਼ਾਦਾ ਤੋੜਦੇ ਆ, ਉਹਨਾਂ ਨੂੰ ਆਪਾਂ ਨੱਥ ਪਾਉਣੀ ਆ। ਤਕੜੇ ਹੋ, ਆਪਣੀਆਂ ਜ਼ਮੀਰਾਂ ਨੂੰ ਜਗਾਓ ਤੇ ਛੇਤੀ ਤੋਂ ਛੇਤੀ ਆਪਾਂ ਐਲਾਨ ਕਰਾਂਗੇ ਬੜੀ ਚੜ੍ਹਦੀ ਕਲਾ ਦੇ ਵਿੱਚ। ਤੇ ਸਾਰੇ ਜਾਗਦੇ ਜ਼ਮੀਰਾਂ ਵਾਲੇ ਤਕੜੇ ਰਹੋ। ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।